ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਫਤਿਹ ਪੁਰਾਣ ਜੋ ਅੱਜ ਖਾਲਸਾ ਸ੍ਰੀ ਵਾਹਿਗੁਰੂ ਫਤਿਹ। ਗੁਰਦੁਆਰਾ ਗੁਰੂ ਸਿੰਘ ਸਭਾ ਭਾਈ ਬਚਿੱਤਰ ਸਿੰਘ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਤੇ ਦਾਸ ਵੱਲੋਂ ਬੇਨਤੀ ਹੈ ਜੀ, ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ ਹੈ। ਇਹ ਜੀ ਆਪਣਾ ਗੁਰੂ ਘਰ ਹੈਗਾ ਜੀ, ਗੁਰਦੁਆਰਾ ਗੁਰੂ ਸਿੰਘ ਸਭਾ ਭਾਈ ਬਚਿੱਤਰ ਸਿੰਘ, ਬੀ ਸਿਕਸ, ਵਿਕਾਸ ਵਿਹਾਰ, ਚੰਦਰ ਵਿਹਾਰ, ਦਿੱਲੀ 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 ਗਿਆਰਾਂ ਸੌ ਇਕਤਾਲੀ। ਸਾਰੇ ਚਰਨ ਕਮਲਾਂ ਜੀ ਮੇਰੀ ਬੇਨਤੀ ਹੈ ਜੇ ਆਪ ਜੀ ਨੇ ਪਹਿਲਾਂ ਆਪਣਾ ਦਸਵੰਧ ਦੇ ਕੇ ਗੁਰੂ ਘਰ ਬਣਾਉਣ ਦੀ ਬਣਾਉਣ 'ਚ ਸਾਡੀ ਸਹਾਇਤਾ ਕੀਤੀ ਸੀ, ਉਹ ਮੈਂ ਸੋਚਦਾ ਹੈਗਾ ਹੁਣ ਵੀ ਤੁਸੀਂ ਸਾਡੀ ਮਦਦ ਕਰੋਗੇ। ਇਹ ਟਾਈਲਾਂ ਲੱਗ ਚੁੱਕੀਆਂ ਨੇ ਅਤੇ ਉੱਪਰ ਤੋਂ ਫਾਈਨਲ ਹੁੰਦੇ ਆ ਰਹੇ ਨੇ ਅਤੇ ਇੱਕ ਇੱਕ ਟਾਇਲ ਦੇ ਅੰਦਰ ਇੱਕ ਇੱਕ ਫਾਸਟਨਰ ਲਵਾ ਰਹੇ ਤਾਂ ਕਿ ਹੀਟ ਕਰਨ ਦੇ ਨਾਲ ਉਹ ਥੱਲੇ ਨਾ ਡਿੱਗਣ ਜਿਹੜੀਆਂ ਟਾਈਲਾਂ ਹੈਗੀਆਂ ਨੇ। ਗੁਰੂ ਘਰ ਦੇ ਉੱਪਰ ਜਿਹੜਾ ਕੰਮ ਹੈਗਾ ਨਾ, ਇਹਦਾ ਮਾਇਆ ਬਹੁਤ ਖਰਚ ਹੁੰਦੀ ਆ, ਆਪ ਜੀ ਨੂੰ ਪਤਾ ਹੈਗਾ। ਅਸੀਂ ਜਿਹੜਾ ਵੀਡੀਓ ਪਾਉਂਦੇ ਹੈਗੇ ਨਾ, ਇਹ ਸੱਚੀ ਪਾਉਂਦੇ ਹੈਗੇ ਨੇ। ਜਿਹੜੇ ਚੋਰ ਹੈਗੇ ਨੇ, ਉਹ ਵੀਡੀਓ ਪਾਉਂਦੇ ਨੇ ਅਤੇ ਆਪਣੇ ਅਕਾਊਂਟ 'ਚ ਪੈਸੇ ਮੰਗਵਾਉਂਦੇ ਨੇ, ਅਤੇ ਅਸੀਂ ਗੁਰੂ ਘਰ ਦਾ ਜਿਹੜਾ ਸਕੈਨਰ ਨਾਲ ਭੇਜਦੇ ਹਾਂ, ਅਸੀਂ ਸਕੈਨਰ ਮਾਰ ਕੇ ਦੇ ਸਕਦੇ ਹੋ, ਉਹਦੇ ਅੰਦਰ ਗੁਰੂ ਘਰ ਦਾ ਹੀ ਨਾਂ ਆਊਗਾ, ਦੂਜਿਆਂ ਦਾ ਨਾਂ ਨਹੀਂ ਆਊਗਾ। ਅਤੇ ਗੁਰੂ ਘਰ ਦਾ ਅਕਾਊਂਟ ਹੈਗਾ, ਉਹ ਵੀ ਗੁਰੂ ਘਰ ਦੇ ਨਾਂ 'ਤੇ ਹੈਗਾ। ਅਤੇ ਜਿੰਨੇ ਵੀ ਮੇਰੇ ਸਤਿਕਾਰ ਮੈਂਬਰ, ਸਾਰੇ ਚਰਨ ਕਮਲਾਂ ਦੀ ਬੇਨਤੀ ਹੈਗੀ ਹੈ, ਸਾਰਿਆਂ ਨੇ ਆਪਣਾ ਦਸਵੰਧ ਯੋ ਯੋਗਦਾਨ ਰਾਹੀਂ ਇਹ ਗੁਰੂ ਘਰ ਦੀ ਮਦਦ ਕਰਵਾਉਣੀ ਆ ਗੁਰੂ ਘਰ ਬਣਾਉਣ 'ਚ, ਕਿਉਂਕਿ ਅਸੀਂ ਬੜੀ ਮੁਸ਼ਕਿਲ ਨਾਲ ਇਹ ਜ਼ਮੀਨ ਖਰੀਦ ਕੇ, ਸਾਢੇ ਅਠਾਰਾਂ ਲੱਖ ਦੀ ਜ਼ਮੀਨ ਖਰੀਦੀ ਸੀ ਪਹਿਲਾਂ, ਅੱਜ ਤੋਂ ਪੰਜ ਸਾਲ ਛੇ ਸਾਲ ਪਹਿਲਾਂ, ਅਤੇ ਉਹਦੇ ਬਾਅਦ ਅਸੀਂ ਇਹ ਬਣਾਇਆ। ਅਸੀਂ ਜਿੰਨੇ ਵੀ ਹੈਗੇ ਨੇ, ਸਰੀਆ ਦਾ ਕੰਮ ਕਰਦੇ ਨੇ, ਕੋਈ ਸ਼ਟਰਿੰਗ ਦਾ ਕੰਮ ਕਰਦਾ, ਕੋਈ ਗੱਡੀਆਂ ਚਲਾਉਂਦਾ, ਕੋਈ ਹੋਰ ਕੰਮ, ਅਤੇ ਅਸੀਂ ਸਮਝੋ ਜ਼ਿਆਦਾ ਸਮੇਂ ਸਰਮਾਏਦਾਰ ਨਹੀਂ ਹੈਗੇ ਕਿ ਵੱਡੇ ਵੱਡੇ ਗੁਰੂ ਘਰ ਬਣਾ ਲਈਏ, ਕਿ ਆਪ ਜੀ ਦੇ ਦਸਵੰਧ ਦੇ ਯੋਗਦਾਨ ਰਾਹੀਂ ਇਹ ਬਣਦਾ ਸਭ ਕੁਛ। ਇਹ ਨਾਲ ਦਾ ਜਿਹੜਾ ਪਲਾਟ ਅਸੀਂ ਲੈਣ ਦੀ ਸੋਚ ਰਹੇ ਹਾਂ, ਮਗਰ ਮਾਇਆ ਨਹੀਂ ਹੈਗੀ ਸਾਡੀ। ਅਤੇ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਨੇ, ਜਿੱਥੇ ਜਿੱਥੇ ਮੇਰੀ ਇਹ ਵੀਡੀਓ ਵੋਇਸ ਜਾ ਰਹੀ ਹੈ, ਸਾਰੇ ਚਰਨ ਕਮਲਾਂ ਬੇਨਤੀ ਹੈਗੀ ਆ, ਗੁਰੂ ਘਰ ਦੇ ਨਾਲ ਸ਼ੁਰੂ ਤੋਂ ਲੜ ਤੇ ਸਿਕਲੀਗਰ ਕੌਮ ਜਿਹੜੀ ਹੈਗੀ ਆ ਸ਼ੁਰੂ ਤੋਂ ਲੱਗੀ ਆ। ਭਾਈ ਮਨੀ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ ਅਤੇ ਹੋਰ ਮਣੀ ਸਿੰਘ ਦਾ ਪੂਰਾ ਪਰਿਵਾਰ ਨੇ ਸ਼ਹੀਦੀ ਦਿੱਤੀ ਉਹ, ਅਤੇ ਮਹਾਰਾਜ ਦਸ਼ਮੇਸ਼ ਪਿਤਾ ਦੇ ਨਾਲ ਅੰਗ ਸੰਗ ਨਾਲ ਸਿਕਲੀਗਰ ਕੌਮ ਰਹੀ ਆ, ਛੱਡ ਕੇ ਨਹੀਂ ਗਈ ਉਹਨਾਂ ਨੂੰ। ਅੱਜ ਤੱਕ ਵੀ ਚਾਹੇ ਗਰੀਬੀ 'ਚ ਵੀ ਰਹੇ ਨੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ। ਇਸ ਕਰਕੇ ਬੇਨਤੀ ਜਥੇਬੰਦੀਆਂ ਤੋਂ ਅੱਗੇ, ਇਹ ਜਿੰਨਾ ਇਹ ਪਲਾਟ ਹੈਗਾ, ਇਹ ਸਾਨੂੰ ਲੈ ਕੇ ਦਿਓ ਤਾਂ ਕਿ ਸਾਡਾ ਗੁਰੂ ਗੁਰੂ ਘਰ ਵੱਡਾ ਬਣ ਸਕੇ। ਉਹ ਸਾਢੇ ਗਜ਼ ਦਾ ਗੁਰੂ ਘਰ ਹੈਗਾ, ਸਾਢੇ ਗਜ਼ ਦੇ ਅੰਦਰ ਨਾ ਜਨਮ ਦੇ ਮਰਨ ਨਾ ਜਨਮ ਔਰ ਮਰਨ ਦੇ ਪ੍ਰੋਗਰਾਮ ਨਹੀਂ ਹੁੰਦੇ ਇਹਦੇ ਅੰਦਰ। ਦੂਜੇ ਗੁਰਦੁਆਰੇ 'ਚ ਜਾਂਦੇ ਨੇ, ਆਪ ਜੀ ਨੂੰ ਪਤਾ ਹੈ, ਜਦੋਂ ਦੂਜੇ ਗੁਰਦੁਆਰੇ ਪ੍ਰੋਗਰਾਮ ਜਾਂਦੇ ਤਾਂ ਗੋਲਕ ਵੀ ਉਨਾ ਹੀ ਹੁੰਦੀ ਹੈ, ਸਾਡੀ ਕੋਈ ਹੋਏਗੀ ਗੁਲ ਗੋਲਕ ਦੇ ਰਾਹੀਂ ਅਤੇ ਇਹ ਗੁਰੂ ਘਰ ਚੱਲਦੇ ਹੈਗੇ ਨੇ। ਆਪ ਜੀ ਨੂੰ ਪਤਾ ਹੈਗਾ, ਸੇਵਾਦਾਰ ਦੀ ਸੈਲਰੀ ਅਤੇ ਬਾਬਾ ਜੀ ਦੀ ਸੈਲਰੀ ਅਤੇ ਗੁਰੂ ਘਰ ਦੇ ਜਿਹੜੇ ਬਿਜਲੀ ਦੇ ਬਿੱਲ ਆਉਂਦੇ ਨੇ ਤੇ ਹੋਰ ਕ- ਕੜਾਹ ਪ੍ਰਸਾਦ ਦੇ ਪੈਸੇ ਲੱਗਦਾ ਵਾ, ਆਪ ਜੀ ਨੂੰ ਪਤਾ ਹੈਗਾ। ਇਸ ਕਰਕੇ ਬੇਨਤੀ ਹੈਗੀ ਆਪ ਜੀ ਨੂੰ, ਜਦੋਂ ਵੀ ਮੈਂ ਅ, ਆਪਣੀ ਵੀਡੀਓ ਪਾ- ਪਾਉਂਦਾ ਨਾ, ਉਹ ਅੱਗੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਅਗਰ ਸ਼ੇਅਰ ਨਹੀਂ ਕਰੋਗੇ ਤਾਂ ਦੂਜਾ ਕਾ ਕੋਲ ਕਿੱਦਾਂ ਪਹੁੰਚੂਗੀ? ਇਸ ਕਰਕੇ ਬੇਨਤੀ ਪ੍ਰਵਾਨ ਜੋ ਅੱਜ ਖਾਲਸਾ ਸ੍ਰੀ ਵਾਹਿਗੁਰੂ। ਗੁਰਦੁਆਰਾ ਗੁਰੂ ਸਿੰਘ ਸਭਾ ਭਾਈ ਬਚਿੱਤਰ ਸਿੰਘ ਬੀ ਸਿੰਘ ਵਿਕਾਸ ਵਿਆਹ ਚੰਦਰ ਵਿਆਹ ਦਾਸ ਹਰਨੈਲ ਸਿੰਘ। ਜਦੋਂ ਵੀ ਆਪ ਜੀ ਮੈਨੂੰ ਫੋਨ ਕਰੋਗੇ, ਮੈਂ ਆਪ ਜੀ ਕੋਲ ਹਾਜ਼ਰ ਹਾਂ। ਮੇਰਾ ਫੋਨ ਨੰਬਰ ਹੈਗਾ eight seven double zero two three zero nine five four, ਸਤਾਸੀ ਸੌ ਦੋ ਸੌ ਤੀਹ ਨੌ ਸੌ ਚੌਵਨ। ਬੇਨਤੀ ਹੈ ਜੀ, ਜਿਵੇਂ ਆਪ ਜੀ ਨੇ ਪਹਿਲਾਂ ਵੀ ਸਾਡੀ ਮਦਦ ਕੀਤੀ ਹੈ, ਉਵੇਂ ਮੈਂ ਸਮਝਦਾ ਹੁਣ ਵੀ ਤੁਸੀਂ ਸਾਡੀ ਮਦਦ ਕਰੋਗੇ। ਇਹ ਗੁਰੂ ਘਰ ਬਣਾਉਣ 'ਚ ਸਾਡੀ ਮਦਦ ਕਰੋ। ਬੇਨਤੀ ਪ੍ਰਵਾਨ ਜੋ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।